ਹਾਂਜੀ, ਬਲੌਗ ਵੀਰਪਾਲ ਭੈਣ, ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਲਓ ਜੀ, ਆਪਾਂ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਆ, ਆਪਾਂ ਅੱਜ ਕੋਰੀਅਰ ਕਰਵਾਉਣ ਲੱਗੇ ਆ ਇਟਲੀ ਵਾਲੀ ਭੈਣ ਦਾ ਸਮਾਨ। ਤੁਹਾਨੂੰ ਪਤਾ ਆਪਾਂ ਕੋਰੀਅਰ ਕਰਵਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੀ ਹੁੰਦੀ ਆ। ਤੁਹਾਨੂੰ ਵੀ ਇਹਨਾਂ 'ਚ ਕੋਈ ਚੀਜ਼ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ, ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਤੇ ਲਓ ਜੀ, ਆਪਾਂ ਜਾਣਾ ਸੀ ਕੋਰੀਅਰ ਕਰਵਾਉਣ। ਤੁਹਾਨੂੰ ਪਤਾ ਉਹ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੀ ਹੁੰਦੇ, ਆਪਾਂ ਰੈਡੀ ਹੋਏ ਬੈਠੇ ਆ, ਕੋਟੀ ਵਗੈਰਾ ਆਪਾਂ ਪਾਈ ਹੋਈ ਆ। ਤੇ ਇਹ ਬਣ ਕੇ ਕਾਫੀ ਕੁਛ ਆਪਾਂ ਤਿਆਰ ਕੀਤਾ ਗਾ, ਬਸ ਆਪਾਂ ਹੁਣ ਜਾਂਦੇ ਸੀਗੇ, ਕਿਉਂਕਿ ਵੀ ਇਹਦੇ ਵਿੱਚੋਂ ਨਾ ਇੱਕ ਚੀਜ਼ ਆਪਾਂ ਹੁਣੀ ਇਹ ਤਿਆਰ ਕੀਤੀ ਹੈ, ਨਹੀਂ ਮੈਂ ਤੁਹਾਨੂੰ ਪਹਿਲਾਂ ਦਿਖਾ ਦਿੰਦੀ ਹਾਂ। ਲਓ ਜੀ, ਬਹੁਤ ਸੋਹਣਾ ਬਣਿਆ ਹੋਇਆ ਸਮਾਨ ਆ। ਤੇ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜਾ ਆਪਾਂ ਵੀਡੀਓ ਬਣਾਇਆ ਕਰਾਂਗੇ ਤੁਹਾਡੇ ਕੋਲੇ ਜਲਦੀ ਪਹੁੰਚਿਆ ਕਰੂਗੇ। ਲਓ ਜੀ, ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਬਣਾਉਣੀ ਗੀ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਗਾ, ਟਾਈਮ ਵੀ ਕਾਫੀ ਹੋ ਗਿਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਕੋਟੀ ਤੋਂ, ਬਲੈਕ ਕਲਰ ਤੋਂ। ਬਹੁਤ ਸੋਹਣੀ ਬਲੈਕ ਕਲਰ ਦੀ ਕੋਟੀ ਆ ਇਹ। ਲਓ ਜੀ, ਇਹ ਤੁਹਾਨੂੰ ਮੈਂ ਜਿਹੜੀ ਪੈਚ ਮੈਂ ਦਿਖਾਉਂਦੀ ਹੁੰਦੀ ਸੀਗੀ ਨਾ, ਉਹ ਨਹੀਂ। ਲਓ ਜੀ, ਦੇਖੋ, ਇਹ ਜੀਨ ਟੌਪ ਵਾਲੀ ਕੋਟੀ ਆ ਇਹ, ਤੇ ਬਹੁਤ ਸੋਹਣੀ ਬਣੀ ਹੋਈ ਆ। ਤੇ ਇਸ ਤਰ੍ਹਾਂ ਇਹ ਬੈਲ ਬਟਨ ਦੀ ਨੇ। ਲਓ ਜੀ, ਜਿੱਦਾਂ ਆਪਾਂ ਨੂੰ ਕਸਟਮਰ ਕੋਈ ਜਿੱਦਾਂ ਹਨਾ ਵੀ ਆਖੂਗਾ ਵੀ ਤੁਸੀਂ ਇਸ ਤਰ੍ਹਾਂ ਦੀ ਚੀਜ਼ ਬਣਾ ਕੇ ਤਿਆਰ ਕਰੋ, ਆਪਾਂ ਉੱਦਾਂ ਹੀ ਬਣਾ ਕੇ ਤਿਆਰ ਕਰਾਂਗੇ। ਇਹ ਵੇਖੋ ਜੀ, ਤੁਹਾਨੂੰ ਆਪ ਹੀ ਦਿਸੀ ਆਂਦੀ ਆ, ਜੈਡ ਬਲੈਕ ਆ, ਬੈਲ ਬਟਨ ਦੀ, ਬਹੁਤ ਸੋਹਣੀ। ਆਪਾਂ ਦੋ ਹਜ਼ਾਰ ਰੁਪਈਆ ਰੇਟ ਲਾਇਆ ਇਹਦਾ ਉਹਨਾਂ ਨੂੰ। ਲਓ ਜੀ, ਇੱਕ ਤਾਂ ਇਹ ਪੀਸ ਸੀ ਆਪਣੇ ਕੋਲ, ਆਪਾਂ ਖੜ ਕੇ ਦਿਖਾਉਣੀ। ਲਓ ਜੀ, ਦੇਖੋ ਜੀ, ਆਪਾਂ ਵਾਲ ਵੀ ਛੱਡ ਦਈਏ, ਨਹੀਂ ਕੋਈ ਖਾਸ ਫਰਕ ਨਹੀਂ ਪਿਆ ਪੈਂਦਾ, ਚਲੋ ਤੂੰ ਛੱਡ ਦਿੰਦੀ। ਲਓ ਜੀ, ਇੱਕ ਤੇ ਇਹ ਜੀਨ ਟੌਪ ਵਾਲੀ ਟੁੱਪ ਆ ਗਈ ਕੋਟੀ। ਇੱਕ ਆਪਾਂ ਜੀਨ ਟੌਪ ਵਾਲੀ ਤੁਹਾਨੂੰ ਪਹਿਲਾਂ ਵੀ ਦਿਖਾਈ ਆ। ਲਓ ਜੀ, ਦੇਖੋ ਜੀ, ਇਹ ਜਿਹੜੀਆਂ ਮੇਰੀਆਂ ਭੈਣਾਂ ਨੇ, ਕੁੜੀਆਂ ਨੇ, ਬੇਟੀਆਂ ਨੇ, ਜੀਨ ਟੌਪ ਦੇ ਨਾਲ ਇਸ ਤਰ੍ਹਾਂ ਤੁਸੀਂ ਵੀ ਕੋਟੀਆਂ ਤਿਆਰ ਕਰਵਾਉਣੀਆਂ, ਕਰਵਾ ਸਕਦੇ ਆ। ਬਹੁਤ ਸੋਹਣੀਆਂ ਆਪਾਂ ਡਿਜ਼ਾਈਨ ਵੀ ਪਾਏ ਆ। ਦੇਖੋ ਜੀ, ਇਹ ਸਾਰੀਆਂ ਮਹਿੰਗੀ ਉੱਨ ਦੀਆਂ ਆਪਾਂ ਤੁਹਾਨੂੰ ਦਿਖਾਉਣੇ, ਇਟਲੀ ਵਾਲੀ ਭੈਣ ਦਾ ਇਹ ਆਰਡਰ ਆ। ਇਹ ਆਪਾਂ ਮਹਿੰਗੀ ਵਾਲੀ ਪੱਛਮ ਲਾਈ ਹੋਈ ਆ। ਜੀਨ ਟੌਪ ਦੇ ਨਾਲ ਆਪਾਂ ਡਿਜ਼ਾਈਨ ਵੀ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਲਓ ਜੀ, ਦੇਖੋ ਜੀ, ਇਹ ਸਾਰਾ ਇਟਲੀ ਜਾਊਗਾ ਸਮਾਨ। ਲਓ ਜੀ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਲਓ, ਇੱਕ ਇਹ ਬਲੈਕ 'ਚ ਆ ਗਈ, ਤੇ ਇੱਕ ਆਪਾਂ ਤੁਹਾਨੂੰ ਦਿਖਾਉਣੀ ਆ ਬਲਾਊਜ਼। ਆਹ ਬਲਾਊਜ਼ ਨੇ ਆਪਾਂ ਹੁਣੀ ਤਿਆਰ ਕੀਤਾ ਹਜੇ। ਦੇਖੋ ਜੀ, ਕਿੱਡਾ ਸੋਹਣਾ ਬਲੌਜ ਬਣ ਕੇ ਤਿਆਰ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਬਣਵਾ ਸਕਦੇ ਆ। ਲਓ ਜੀ, ਇਹ ਵੀ ਆਪਾਂ ਬਟਨ ਪੱਟੀ ਵਾਲਾ ਬਣਾਤਾ, ਕਿਉਂਕਿ ਆਪਾਂ ਨੂੰ ਨਾ ਉਹਨਾਂ ਨੇ ਗੋਲ ਗਲੇ ਦੇ ਆਰਡਰ ਕੀਤੇ ਸੀ। ਉਹ ਕਹਿੰਦੇ ਵੀ ਠੰਡ ਉੱਧਰ ਜ਼ਿਆਦਾ ਪੈਂਦੀ ਹੈ ਨਾ, ਤੇ ਵੀ ਗੋਲ ਗਲਾ ਹੀ ਠੀਕ ਰਹੂਗਾ। ਲਓ ਜੀ, ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਲਓ ਜੀ, ਇਹ ਹੋ ਗਈ ਬੇਟੀ ਦੇ ਤੇ ਬੇਟੀ ਦੀ ਮਦਰ ਦੇ ਦੀ ਆਪਾਂ ਤੁਹਾਨੂੰ ਦਿਖਾਉਣੀ ਆ। ਇਹ ਮਾਵਾਂ ਧੀਆਂ ਨੇ ਆਪਾਂ ਤੋਂ ਬਣਵਾਏ ਆ। ਲਓ ਜੀ, ਦੇਖੋ, ਇਹ ਕੋਟੀ, ਇਹ ਫੁੱਲ ਸਾਈਜ਼ ਦੀ ਕੋਟੀ ਬਣਾਈ ਆ ਆਪਾਂ, ਆਪਣੇ ਹਿਸਾਬ ਦੀ ਕੋਟੀ ਆ ਇਹ। ਲਓ ਜੀ, ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ। ਆਪਾਂ ਗੋਲ ਗਲੇ ਦੀ ਵੀ ਗੋਲ ਗਲੇ ਦੀ ਬਣਾਈ ਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਕਨੈਕਟ ਨੰਬਰ ਆਪਣਾ ਉੱਪਰ ਹੁੰਦਾ ਵਾ। ਲਓ ਜੀ, ਜੇਬਾਂ ਲਾ ਕੇ ਬਣਾਈਆਂ ਹੋਈਆਂ। ਲਓ ਜੀ, ਬਹੁਤ ਸੋਹਣੀ ਹੈ। ਫਿਨਿਸ਼ਿੰਗ ਦੇਖੋ ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਹੈ, ਬਹੁਤ ਸੋਹਣੀ ਹੈ ਨਾ। ਲਓ, ਤੁਸੀਂ ਆਪਦੀ ਆਰਡਰ ਬੁੱਕ ਕਰਵਾ ਸਕਦੇ ਆ। ਤੇ ਰੇਟ ਆਪਾਂ ਇਹਨਾਂ ਦਾ ਦੋ ਹਜ਼ਾਰ ਰੁਪਈਆ ਲਾਇਆ ਵਾ, ਕਿਉਂਕਿ ਆਪਾਂ ਰੇਟ ਤੁਹਾਨੂੰ ਕਲੀਅਰ ਕਰ ਹੀ ਦਿੰਦੇ ਹੁੰਦੇ ਆ। ਦੋ ਹਜ਼ਾਰ ਰੁਪਈਆ ਰੇਟ ਲਾਇਆ ਆਪਾਂ ਇਹਦਾ। ਇੱਕ ਬਲੌਜ ਆ, ਇਹ ਭੈਣ ਜੀ ਦੇ ਬਲੌਜ ਆ, ਉਹ ਬੇਟੀ ਦਾ ਬਲੌਜ ਸੀਗਾ। ਇਹ ਦੇਖੋ ਜੀ, ਇਹ ਵੀ ਮਹਿੰਗੀ ਉੱਨ ਦੇ ਬਣੇ ਹੋਏ ਨੇ, ਲੋਕਲ ਉੱਨ ਆਪਾਂ ਬਿਲਕੁਲ ਨਹੀਂ ਲਾਈ ਹੈਗੀ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਬਣਾਇਆ, ਖੁੱਲ੍ਹੇ ਡੁੱਲੇ ਬਣਾਏ ਹੋਏ, ਬਹੁਤ ਸੋਹਣੇ। ਦੇਖੋ ਜੀ, ਇਹ ਆਪਾਂ ਚੌਰਸ ਗਲੇ ਦਾ ਕਰਤਾ ਸੀਗਾ, ਕਿਉਂਕਿ ਵੀ ਜ਼ਿਆਦਾ ਮੋਟੀ ਪਾਚਨ ਫਿਰ ਕਰੋਸ਼ੀਏ ਤੇ ਲੋਟ ਨਹੀਂ ਸੀ ਆਉਣੀ, ਤਾਂ ਆਪਾਂ ਕਰੋਸ਼ੀਆ ਕੀਤਾ ਨਹੀਂ ਹੈਗਾ ਇਹਦੇ ਤੇ। ਲਓ, ਡਿਜ਼ਾਈਨ ਦੇਖੋ ਤੇ ਤੁਸੀਂ ਹੱਥ ਦੀ ਸਫਾਈ ਵੀ ਦੇਖੋ ਤੁਸੀਂ, ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਹੈ। ਇਹਨਾਂ ਦਾ ਰੇਟ ਲਾਇਆ ਜੀ ਆਪਾਂ ਬਲੌਜਾਂ ਦਾ ਸੱਤ ਸੌ ਰੁਪਏ ਆ। ਇਹਨਾਂ ਦਾ ਵੀ ਆਪਾਂ ਸੱਤ ਸੌ ਰੁਪਈਆ ਲਾਇਆ ਹੈਗਾ। ਜੋ ਇੱਕ ਬਲੈਕ ਕਲਰ ਦਾ ਆ ਗਿਆ।
ਦੇਖੋ, ਇਹਦੇ ਤੇ ਆਪਾਂ ਕਰੋਸ਼ੀਆ ਕੀਤਾ ਹੋਇਆ ਨਾ, ਗੋਲ ਗਲੇ ਦਾ ਬਣਾ ਕੇ ਤੇ ਕਰੋਸ਼ੀਆ ਕੀਤਾ ਆਪਾਂ। ਲਓ ਜੀ, ਲਓ ਜੀ, ਇਹ ਤੁਹਾਨੂੰ ਦਿਖਾਤਾ ਬਲੈਕ ਕੋਟੀ ਆਪਾਂ ਦਿਖਾਤੀ ਤੁਹਾਨੂੰ ਕਿੰਨੀ, ਪਰ ਬਲੈਕ ਰਹਿ ਗਈ, ਭੈਣ ਜੀ ਦੀ ਬਲੈਕ ਕੋਟੀ ਰਹਿ ਗਈ ਸੀ। ਹਾਂਜੀ, ਇਹ ਨਹੀਂ ਦਿਖਾਈ। ਲਓ ਜੀ, ਦੇਖੋ ਜੀ ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਆ। ਇਹ ਦੋ ਦੋ ਹਜ਼ਾਰ ਰੁਪਈਆ ਆਪਾਂ ਰੇਟ ਲਾਇਆ ਇਹਨਾਂ ਦਾ। ਲਓ ਜੀ, ਡਿਜ਼ਾਈਨ ਚੈੱਕ ਕਰੋ ਤੁਸੀਂ। ਦੇਖੋ, ਸਾਰੇ ਆਪਾਂ ਗੋਲ ਗਲੇ ਦੀਆਂ ਬਣਾਈਆਂ ਹੋਈਆਂ ਨੇ। ਦੇਖੋ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ। ਇਹਦੇ ਵੀ ਪਾਕਟ ਲਾਈਆਂ ਹੋਈਆਂ ਆਪਾਂ। ਲਓ, ਬਾਹਾਂ ਤੇ ਵੀ ਡਿਜ਼ਾਈਨ ਕੀਤਾ ਹੋਇਆ ਵਾ ਇਸ ਤਰ੍ਹਾਂ। ਲਓ ਜੀ, ਪਿੱਛੇ ਬੈਕ ਸਾਈਡ ਵੀ ਡਿਜ਼ਾਈਨ ਕੀਤਾ ਹੋਇਆ। ਚਲੋ ਜੀ, ਆਪਾਂ ਤੁਹਾਨੂੰ ਦਿਖਾਤੀਆਂ। ਇਹ ਬਲੈਕ ਕਲਰ ਦੀ ਕੋਟੀ ਆ, ਇਹ ਆਪਾਂ ਸਾਰਾ ਇਟਲੀ ਵਾਲਿਆਂ ਦਾ ਤਿਆਰ ਕੀਤਾ ਵਾ। ਬਲੈਕ ਕਲਰ ਦੀ ਕੋਟੀ ਬਹੁਤ ਸੋਹਣੀ ਖੁੱਲੀ ਡੁੱਲੀ ਬਣੀ ਹੋਈ ਆ, ਦੋ ਹਜ਼ਾਰ ਰੁਪਈਆ ਰੇਟ ਰਹੂਗਾ। ਇਹ ਵੀ ਇੱਕ ਵਾਈਟ ਕਲਰ ਦੀ, ਚਿੱਟੀਆਂ ਕਾਲੀਆਂ ਭੈਣ ਜੀ ਨੇ ਤਿਆਰ ਕਰਵਾਈਆਂ ਆਪਾਂ ਤੋਂ। ਲਓ ਜੀ, ਇਹ ਭੈਣ ਜੀ ਦੀਆਂ ਦੋ ਕੋਟੀਆਂ ਨੇ, ਦੋ ਦੋ ਹਜ਼ਾਰ ਰੁਪਈਆ ਰੇਟ ਲਾਇਆ ਆਪਾਂ, ਕਿਉਂਕਿ ਰੇਟ ਆਪਾਂ ਕਲੀਅਰ ਹੀ ਕਰ ਦਿੰਦੇ ਹੁੰਦੇ ਵੀਡੀਓ 'ਚ, ਵੀ ਜਿਹੜੇ ਹਿਸਾਬ ਨਾਲ ਚੀਜ਼ ਹੋਵੇ ਉਸੇ ਹਿਸਾਬ ਨਾਲ ਆਪਾਂ ਰੇਟ ਵੀ ਲਾ ਦਿੰਦੇ ਹੁੰਦੇ ਆ। ਦੇਖੋ ਜੀ, ਇਹ ਭੈਣ ਜੀ ਦੀ ਕੋਟੀ ਬਲੈਕ ਵਾਈਟ ਬਲੈਕ ਉਹਨਾਂ ਦਾ ਬਲਾਊਜ਼ ਆ ਗਿਆ, ਵਾਈਟ ਕਲਰ ਦਾ ਬਲਾਊਜ਼। ਦੇਖੋ, ਇਹ ਗੁੜੀਆ ਦਾ, ਗੁੜੀਆ ਦਾ ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਇਹ ਵੀ ਆਪਾਂ ਕਰੋਸ਼ੀਆ ਕਰਤਾ, ਇਹਦੇ ਵੀ ਇਸ ਤੇ ਗੋਲ ਗਲਾ ਐਂ ਬਣਾਤਾ ਵਾ, ਕਿਉਂਕਿ ਆਪਣੇ ਕੋਲੇ ਆਰਡਰ ਗੋਲ ਗਲਿਆਂ ਦੀ ਆਈ ਸੀਗੀ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਲਓ ਜੀ, ਇਹ ਜੀਨ ਟੌਪ ਕੋਟੀ ਦੇਖੋ ਜੀ, ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਹੈ। ਇੱਕ ਜੀਨ ਟੌਪ ਕੋਟੀ, ਜਿਹਦਾ ਕੋਟ ਆ ਨਾ ਭਾਰੇ ਭਾਰੇ ਹੈਵੀ ਹੈਵੀ ਬਣੇ ਆ, ਬਹੁਤ ਵਧੀਆ। ਆਹ ਕੀ ਲੱਗਿਆ ਕੋਟੀ ਨੂੰ, ਵਿੱਚ ਛਾਂ ਪੈਂਦੀ ਆ, ਉਧਰੋਂ ਛਾਂ ਪੈ ਗਈ, ਮੈਂ ਤਾਂ ਕਿਤੇ ਕੁਛ ਲੱਗ ਹੀ ਗਿਆ, ਨਹੀਂ ਲੱਗਿਆ ਤਾਂ ਕੁਛ ਨਹੀਂ, ਛਾਂ ਪੈ ਗਈ। ਲਓ ਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਆਪਾਂ ਵੀ ਲੇਟ ਹੋਈ ਜਾਂਦੇ ਹਾਂ, ਆਪਾਂ ਤੁਹਾਨੂੰ ਦਿਖਾ ਦਿੱਤਾ ਜੋ ਸਮਾਨ ਆਪਾਂ ਲੈ ਕੇ ਜਾਵਾਂਗੇ। ਤੇ ਇਹ ਆਪਾਂ ਹੁਣ ਕਰਦੇ ਹਾਂ ਪੈਕ। ਤੁਹਾਨੂੰ ਇਹਨਾਂ ਚੀਜ਼ਾਂ ਦੀ ਕੋਈ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਲਓ, ਬਹੁਤ ਸੋਹਣੇ ਬਣੇ ਤਿਆਰ ਹੋਏ ਆ, ਕਿਉਂਕਿ ਜਿੱਦਾਂ ਆਪਾਂ ਨੂੰ ਕੋਈ ਡਿਮਾਂਡ ਕਰਦਾ, ਆਪਾਂ ਉਸੇ ਹਿਸਾਬ ਨਾਲ ਚੀਜ਼ ਬਣਾ ਕੇ ਦਿੰਦੇ ਆ। ਇਹ ਵੈਸੇ ਮੈਂ ਪਹਿਲੀ ਵਾਰ ਆ ਮਹਿੰਗੀ ਪੱਛਮ ਦੀਆਂ ਬਣਾਈਆਂ, ਵੈਸੇ ਮੈਂ ਇੰਨੇ ਮਹਿੰਗੇ ਦੀ ਨਹੀਂ ਬਣਾਉਂਦੀ ਹੁੰਦੀ ਗੀ। ਤੁਸੀਂ ਵੀ ਇਸ ਤਰ੍ਹਾਂ ਵਧੀਆ ਚੀਜ਼ ਦੀ ਪੱਛਮ ਦੀ ਬਣਵਾਇਆ ਕਰੋ, ਕਿਉਂ ਸੌ ਨਾਲ ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਚੀਜ਼ ਵਧੀਆ ਹੁੰਦੀ ਆ। ਕਿਉਂਕਿ ਸਾਡੀ ਤਾਂ ਮਿਹਨਤ ਉਨੀ ਹੀ ਹੁੰਦੀ ਆ, ਅਸੀਂ ਤਾਂ ਓਨੇ ਟਾਈਮ ਲੱਗਣਾ ਸਾਨੂੰ ਤਾਂ ਬੁਣਨ ਨੂੰ। ਲਓ। ਚਲੋ ਜੀ, ਠੀਕ ਆ, ਆਪਾਂ ਵੀਡੀਓ ਦਾ ਕਰਦੇ ਆ ਐਂਡ। ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਤੇ ਅੱਜ ਆਪਾਂ ਕਈ ਕੁਛ ਕੋਰੀਅਰ ਕਰਵਾ ਕੇ ਆਵਾਂਗੇ। ਕੱਪੜੇ ਆ, ਇੱਕ ਮੋਹਾਲੀ ਕਰਵਾਉਣਾ ਵਾ, ਇੱਕ ਵੀਡੀਓ ਆਪਾਂ ਅੱਜ ਅਪਲੋਡ ਕਰ ਦਾਂਗੇ, ਇੱਕ ਆਪਾਂ ਸਵੇਰੇ ਅਪਲੋਡ ਕਰਾਂਗੇ। ਕੱਪੜੇ ਦਿਖਾਈ ਨਹੀਂ, ਕੱਪੜੇ ਘੱਟ ਹੀ ਦਿਖਾਉਣੀ ਹੁੰਦੀ ਆ, ਕੱਪੜੇ ਤੁਹਾਨੂੰ ਦਿਖਾਈ ਹੁੰਦੇ ਆ ਉਹਨਾਂ ਚੋਂ, ਕਿਉਂਕਿ ਇਹਨਾਂ ਤੋਂ ਡਿਜ਼ਾਈਨ ਦਾ ਪਤਾ ਲੱਗ ਜਾਂਦਾ।